ਅੱਜ ਪਹਿਲਾ ਤਾਂ ਮੈਂ ਨਿਸ਼ਾਨ ਭਾਜੀ ਨੂੰ ਮੁਬਾਰਕਾ ਦਿੰਨਾ ਹੈ ਉਹ ਸਾਡੇ ਜ਼ਿਲ੍ਹਾ ਪ੍ਰਧਾਨ ਲੱਗੇ ਆ ਉਹਨਾਂ ਨੇ ਸਾਨੂੰ ਮੀਟਿੰਗ ਲਈ ਅੱਜ ਕਿਹਾ ਸੀ ਕਿ ਅਸੀਂ ਮੀਟਿੰਗ ਵਿੱਚ ਸੱਚੀ ਜੁੱਟ ਨਸ਼ਾ ਅੰਮ੍ਰਿਤ ਤੇ ਸਾਡੇ ਗਰਾਊਂਡਾਂ ਦੇ ਲਈ ਅਪੀਲ ਕੀਤੀ ਜਾ ਰਹੀ ਹੈ ਵੀ ਹਲਕੇ ਦੇ ਵਿੱਚ ਵੱਦ ਤੋਂ ਵੱਧ ਗਰਾਊਂਡ ਬਣਨ ਤੇ ਬੱਚੇ ਜੋ ਕਿ ਉਸ ਕਿੱਥੇ ਇਕ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਇਹ ਮੀਟਿੰਗ ਦਾ ਮਕਸਦ ਹੀ ਇਹ ਸੀਗਾ ਕਿ ਨੌਜਵਾਨਾਂ ਨੂੰ ਜਿਹੜੇ ਸਾਡਾ ਯੂਥ ਦੀ ਟੀਮ ਹੈ ਇੱਕ ਤਾਂ ਜਿਹੜੇ ਯੂਥ ਕਲੱਬ ਪਿੰਡਾਂ ਵਿੱਚ ਬਣਾਨੇ ਨੇ ਉਹਨਾਂ ਵਾਸਤੇ ਜਾਗਰੂਕ ਕਰਵਾਇਆ ਜਾਵੇ ਤੇ ਪਿੰਡਾਂ 'ਚ ਜਿਹੜੇ ਬੱਚੇ ਸਾਡੇ ਖੇਡਾਂ ਬਦਲ ਪੰਜਾਬ ਦੀਆਂ ਜਿਵੇਂ ਹੋਣੀਆਂ ਸੀ ਉਹਨਾਂ 'ਚ ਹੁਣ ਅਸੀਂ ਬਲਾਕ ਪੱਧਰ ਦੀਆਂ ਅਕੇਲਾ ਹੋਣਗੀਆਂ ਤੇ ਉੱਥੋਂ ਅਸੀਂ ਬੱਚਿਆਂ ਨੂੰ ਕੱਢ ਕੇ ਗਰਾਊਂਡਾਂ ਤੱਕ ਲੈ ਕੇ ਇਹ ਮੀਟਿੰਗ ਦਾ ਮੇਨ ਮਕਸਦ ਇਹ ਆ ਕਿ ਪੰਜਾਬ ਸਰਕਾਰ ਨੇ ਜਿਹੜੀਆਂ ਖੇਡਾਂ ਬਦਲ ਪੰਜਾਬ ਦੀਆਂ ਉਹ ਚੱਲ ਰਹੀਆਂ ਨੇ ਉਹਨਾਂ ਦੇ ਅਕੋਰਡਿੰਗ ਪਹਿਲਾਂ ਵੱਡੇ ਪੱਦਰ ਤੇ ਸੀ ਤੇ ਹੁਣ ਹਰੇਕ ਬਲਾਕ ਤੱਕ ਪੰਜਾਬ ਵਤਨ ਖੇਡਾ ਪੰਜਾਬ ਦੀਆਂ ਉਹ ਬਲਾਕ ਪ੍ਰਦਰ ਤੱਕ ਆਉਣ ਗਿਆ ਐਮ ਐਲ ਏ ਨੀਨਾ ਮਿੱਤਲ ਜਿੰਦਾਬਾਦ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ ਬਹੁਤ ਫਾਇਦਾ ਹੋ ਰਿਹਾ ਇਸ ਮਿਹਮਦਾਸੀ ਪਿੰਡਾਂ ਚ ਜਾਂਦੇ ਆ ਲੋਕ ਬੜੇ ਇੰਡਸਟਰੀਡ ਹੈ ਔਰ ਲੋਕ ਕਹਿੰਦੇ ਆ ਜੀ ਅਸੀਂ ਸਰਕਾਰ ਦਾ ਸਾਥ ਦੇਵਾਂਗੇ ਔਰ ਸਾਡੇ ਰਾਜਪੁਰਾ ਹਲਕੇ ਦੇ ਕਈ ਪਿੰਡ ਬਿਲਕੁਲ ਨਸ਼ਾ ਮੁਕਤ ਪਿੰਡ ਹੋ ਚੁੱਕੇ ਨੇ ਪੰਜਾਬ ਸਰਕਾਰ ਉਹਨੂੰ ਵੱਧ ਤੋਂ ਵੱਧ ਆਪਣਾ ਵਜੀਫਾ ਤੇ ਉਹਨਾਂ ਦੀ ਜਿਹੜੀ ਜਿਹੜਾ ਟੈਲੈਂਟ ਹੈ ਉਹਦੀ ਅਗਵਾਈ ਕਰੂ ਪੰਜਾਬ ਸਰਕਾਰ ਨੇ 3200 ਗਰਾਉਂਡਾਂ ਨੂੰ ਹੁਣ ਵਿਧਾਨ ਸਭਾ ਦੇ ਵਿੱਚ ਲੱਗ ਐਫਰਟ ਦੇਤੇ ਵੀ ਉਹ 3200 ਗਰਾਉਂਡ ਬਹੁਤ ਵੱਡੇ ਪੱਧਰ ਦੇ ਬਣਨਗੇ ਆਪਾਂ ਮੁੰਡਿਆਂ ਨੂੰ ਨਸ਼ਿਆਂ ਦੇ ਵਿੱਚੋਂ ਕੱਢ ਕੇ ਆਪਾਂ ਗਰਾਉਂਡਾਂਾਂ 'ਲੀ ਲਾ ਸਕਦੇ ਹਾਂ ਨਾ ਤਾਂ ਹੀ ਉਹ ਮਤਲਬ ਕਿ ਉਹਨਾਂ ਦਾ ਧਿਆਨ ਗੇਟਾਂ 'ਤੇ ਲੱਗੇਗਾ ਤਾਂ ਉਹ ਨਸ਼ਿਆਂ ਤੋਂ ਹਟੇਗੇ ਛੱਟਣਗੇ ਅੱਜ ਤੁਹਾਡੀ ਅਗਵਾਈ ਦੇ ਵਿੱਚ ਵੀ ਮੀਟਿੰਗ ਹੋਈ ਹੈ ਕੀ ਕਹਿਣਾ ਚਾਹੁੰਦੇ ਹੋ ਮੀਟਿੰਗ ਤਾਂ ਐਮ ਐਲ اے ਮੈਡਮ ਨੀਨਾ ਮਿੱਤਲ ਦੀ ਅਗਵਾਈ ਚ ਹੋਈ ਹੈ ਮੈਂ ਤਾਂ ਇਹਨਾਂ ਦੇ ਕਹੇ ਹੋਏ ਕਦਮਾਂ ਤੇ ਚੱਲ ਰਿਆਂ ਜੋ ਕਹਿੰਦੇ ਆ ਉਹ ਕਰਦਾ ਹਾਂ ਅੱਜ ਪਹਿਲਾਂ ਤਾਂ ਮੈਂ ਨਿਸ਼ਾਨ ਭਾਜੀ ਨੂੰ ਮੁਬਾਰਕਾ ਦੇਣਾ ਉਹ ਸਾਡੇ ਜ਼ਿਲ੍ਹਾ ਪ੍ਰਧਾਨ ਲੱਗੇ ਆ ਇਹਨਾਂ ਨੇ ਸਾਨੂੰ ਮੀਟਿੰਗ ਲਈ ਅੱਜ ਕਿਹਾ ਸੀ ਤੇ ਅਸੀਂ ਮੀਟਿੰਗ ਰੱਖੀ ਜੁਧ ਨਸ਼ਾ ਅਮਰੁੱਧ ਤੇ ਇੱਕ ਸਾਡੇ ਗਰਾਉਂਡਾਂ ਦੇ ਲਈ ਅਪੀਲ ਕੀਤੀ ਜਾ ਰਹੀ ਹੈ ਵੀ ਹਲਕੇ ਦੇ ਵਿੱਚ ਵੱਦੋ ਵੱਦ ਗਰਾਊਂਡ ਵਨਨ ਤੇ ਬੱਚੇ ਜੋ ਕਿ ਉਸ ਟਿਕਾਣਾ ਕਮੇਂਡ ਮੈਂ ਜਿਹੜੀ ਮੀਟਿੰਗ ਹੋਈ ਹੈ ਯੂਟੀ ਦੇ ਬਾਰੇ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਨਿਸ਼ਾਨ ਸੰਧੂ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਨੀ ਆ ਜਿਨ੍ਹਾਂ ਨੂੰ ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਯੂਥ ਦੀ ਤੇ ਅੱਜ ਪਹਿਲੀ ਵਾਰ ਹਲਕੇ ਚ ਆਏ ਨੇ ਸਾਡੇ ਅਤੇ ਯੂਥ ਦੇ ਇੰਚਾਰਜ ਰਜੇਸ਼ ਪੋਵਾ ਜੀ ਦੀ ਨੇ ਆਪਣੇ ਸਾਰੇ ਸਾਥੀਆਂ ਨਾਲ ਮੀਟਿੰਗ ਰੱਖੀ ਹੈ ਇਹ ਮੀਟਿੰਗ ਦਾ ਮਕਸਦ ਹੀ ਇਹ ਸੀਗਾ ਕਿ ਨੌਜਵਾਨਾਂ ਨੂੰ ਜਿਹੜੇ ਸਾਡਾ ਯੂਥ ਦੀ ਟੀਮ ਹੈ ਇੱਕ ਤਾਂ ਜਿਹੜੇ ਯੂਥ ਕਲੱਬ ਪਿੰਡਾਂ ਵਿੱਚ ਬਣਾਨੇ ਨੇ ਉਹਨਾਂ ਵਾਸਤੇ ਜਾਗਰੂਕ ਕਰਵਾਇਆ ਜਾਵੇ ਤੇ ਪਿੰਡਾਂ 'ਚ ਜਿਹੜੇ ਬੱਚੇ ਸਾਡੇ ਖੇਲਾ ਬਤਨ ਪੰਜਾਬ ਦੀਆਂ ਜਿਵੇਂ ਹੋਈਆਂ ਸੀ ਉਹਨਾਂ ਚੋਂ ਅਸੀਂ ਬਲਾਕ ਪੱਧਰ ਦੀਆਂ ਖੇਲਾ ਹੋਣਗੀਆਂ ਤੇ ਉੱਥੋਂ ਅਸੀਂ ਬੱਚਿਆਂ ਨੂੰ ਕੱਢ ਕੇ ਗਰਾਊਂਡਾਂ ਤੱਕ ਲੈ ਕੇ ਆਏ। ਮੈਨੂੰ ਜਿੱਦਾਂ ਸਰਕਾਰ ਦੇ ਦੁਨੋਂ ਜਿਹੜੀ ਹੈ ਉਹ ਨਸ਼ੇ ਵਿਰੁੱਧ ਕਮੇਨੀ ਚਲਾਈ ਗਈ ਹੈ ਯੂਥ ਵੀ ਕਾਫੀ ਬਚੜ ਕੇ ਇਸ ਤੇ ਚੱਲ ਰਿਹਾ ਹੈ ਤੇ ਬਹੁਤ ਫਾਇਦਾ ਹੋ ਰਿਹਾ ਇਸ ਮਿਹਮਦਾ ਅਸੀਂ ਪਿੰਡਾਂ 'ਚ ਜਾਂਦੇ ਆ ਲੋਕ ਬੜੇ ਇੰਟਰਸਟਿਡ ਐ ਔਰ ਲੋਕ ਕਹਿੰਦੇ ਆ ਜੀ ਅਸੀਂ ਸਰਕਾਰ ਦਾ ਸਾਥ ਦੇਵਾਂਗੇ ਔਰ ਸਾਡੇ ਰਾਜਪੁਰਾ ਹਲਕੇ ਦੇ ਕਈ ਪਿੰਡ ਬਿਲਕੁਲ ਨਸ਼ਾ ਮੁਕਤ ਪਿੰਡ ਹੋ ਚੁੱਕੇ ਨੇ ਤਾਂ ਸਾਨੂੰ ਬੜਾ ਮਾਣ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ ਉਹ ਮੇਮ ਬੜੇ ਜੋਰ ਸ਼ੋਰ ਨਾਲ ਚੱਲ ਰਹੀ ਹੈ ਔਰ ਅਸੀਂ ਪੂਰਾ ਵਾਅਦਾ ਕਰਦੇ ਆ ਕਿ ਬਹੁਤ ਜਲਦੀ ਪੂਰਾ ਪੰਜਾਬ ਹੀ ਨਸ਼ਾ ਮੁਕਤ ਹੋ ਜਾਏਗਾ ਦੇਖੋ ਜੀ ਜਿਹੜੀ ਅੱਜ ਉਦ ਦੀ ਮੀਟਿੰਗ ਹੋਈ ਹੈ ਉਹ ਐਮਐਲਏ ਨੀਨਾ ਮਿੱਤਲ ਜੀ ਦੀ ਰਹਿ ਨੂੰਾਈ ਏਟ ਹੋਈ ਹੈ ਤੇ ਪਾਰਟੀ ਵੱਲੋਂ ਜਿਵੇਂ ਜਿਵੇਂ ਸ਼ੈਡਿਊਲ ਬਣਿਆ ਹੋਇਆ ਓਵੇਂ ਓਵੇਂ ਲੱਗ-ਲੱਗ ਹਲਕੇ ਦੀ ਮੀਟਿੰਗ ਹੋएगी ਇਹ ਮੀਟਿੰਗ ਦਾ ਮੇਨ ਮਕਸਦ ਇਹ ਆ ਕਿ ਪੰਜਾਬ ਸਰਕਾਰ ਨੇ ਜਿਹੜੀਆਂ ਖੇਡਾਂ ਵਦਨ ਪੰਜਾਬ ਦੀਆਂ ਉਹ ਚੱਲ ਰਹੀਆਂ ਨੇ ਉਹਨਾਂ ਦੇ ਅਕੋਰਡਿੰਗ ਪਹਿਲਾਂ ਵੱਡੇ ਪੱਧਰ ਤੇ ਸੀ ਤੇ ਹੁਣ ਹਰੇਕ ਬਲਾਕ ਤੱਕ ਪੰਜਾਬ ਵਦਨ ਖੇਡਾਂ ਪੰਜਾਬ ਦੀਆਂ ਉਹ ਬਲਾਕ ਪੱਧਰ ਤੱਕ ਆਉਣਗੀਆਂ ਤੇ ਜਿਹੜੇ ਵੀ ਆਪਣੇ ਪਿੰਡਾਂ ਦੇ ਬੱਚੇ ਨੇ ਯੁੱਧ ਦੀਆਂ ਟੀਮਾਂ ਨੇ ਭਾਵੇਂ ਉਹ ਭੈਣਾ ਨੇ ਭਰਾ ਨੇ ਉਹ ਹਰੇਕ ਖੇਡ ਦੇ ਵਿੱਚ ਪਾਰਟਿਸਪੀਟ ਕਰੇ ਤੇ ਪੰਜਾਬ ਸਰਕਾਰ ਉਹਨੂੰ ਵੱਧ ਤੋਂ ਵੱਧ ਆਪਣਾ ਵਜੀਫਾ ਤੇ ਉਹਨਾਂ ਦੀ ਜਿਹੜੀ ਜਿਹੜਾ ਟੈਲੈਂਟ ਹੈ ਉਹਦੀ ਅਗਵਾਈ ਕਰੇਗੀ ਜਿਸ ਤਰ੍ਹਾਂ ਯੁੱਧ ਨਸ਼ਾ ਵਿਰੁੱਧ ਸਰਕਾਰ ਵੱਲੋਂ ਲਾਇਆ ਗਿਆ ਤੇ ਇਹਨੂੰ ਵੀ ਕਾਫੀ ਜਗ੍ਹਾ ਉੱਤੇ ਲਾਇਆ ਜਾ ਰਿਹਾ ਹੈ ਹਾਂਜੀ ਨਸ਼ਾ ਦੂਰ ਰੱਖਣ ਲਈ ਇਸ ਲਈ ਦੇਖੋ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੈ ਇਹ ਆਪਾਂ ਮੰਨ ਲਓ ਹੁਣ ਜਿਹੜੀ ਪੰਜਾਬ ਸਰਕਾਰ ਨੇ ਖੇਡਾਂ ਨੇ ਗਰਾਊਂਡ ਦਿੱਤੇ ਨਹੀਂ ਥੋੜੇ ਪਰਾਈ ਪਰੇ ਹਲਕੇ ਦੇ ਵਿੱਚ ਬਹੁਤ ਗਰਾਊਂਡ ਬਣ ਚੁੱਕੇ ਨੇ ਕਨੌਰ ਦੇ ਵਿੱਚ ਬਹੁਤ ਗਰਾਊਂਡ ਬਣੇ ਨੇ ਤੇ ਪੰਜਾਬ ਸਰਕਾਰ ਨੇ 3200 ਗਰਾਊਂਡਾਂ ਨੂੰ ਹੁਣ ਵਿਧਾਨ ਸਭਾ ਦੇ ਵਿੱਚ ਲੱਗ ਐਫਰਟ ਦੇਤੇ ਵੀ ਉਹ 3200 ਗਰਾਊਂਡ ਬਹੁਤ ਵੱਡੇ ਪੱਧਰ ਦੇ ਬਣਨਗੇ ਆਪਾਂ ਮੁੰਡਿਆਂ ਨੂੰ ਨਸ਼ਿਆਂ ਦੇ ਵਿੱਚੋਂ ਕੱਢ ਕੇ ਆਪਾਂ ਗਰਾਊਂਡਾਂ 'ਾਂ ਲਈ ਲਿਜਾ ਸਕਦੇ ਹਾਂ ਨਾ ਤਾਂ ਹੀ ਉਹ ਮਤਲਬ ਕਿ ਉਹਨਾਂ ਦਾ ਧਿਆਨ ਗੇਟਾਂ 'ਤੇ ਲੱਗੇਗਾ ਤਾਂ ਉਹ ਨਸ਼ਿਆਂ ਤੋਂ ਹਟੇਗੇ ਫਟਣਗੇ ਸੋ ਇਹੀ ਪੀਲ ਹੈ ਕਿ ਵੱਧ ਤੋਂ ਵੱਧ ਗਰਾਊਂਡ ਬਣਨ ਬੱਚਿਆਂ ਵਾਸਤੇ ਤੇ ਵੱਧ ਤੋਂ ਵੱਧ ਉਹਨਾਂ ਦੇ ਇਹੀ ਐਫਰਟ ਹੋਣ